ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਦੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer ਤੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਜਿਹੜੀ ਗੱਲ ਕਰਨੀ ਆ, ਮੈਨੂੰ ਕਿਸੇ ਬਾਈ ਨੇ ਕਮੈਂਟ ਕੀਤਾ, ਕਹਿੰਦੇ ਭਾਜੀ ਵੀ ਜਿਹੜਾ ਸੁਣਿਆ ਆ ਕਿ ਜਿਹੜੀ ਕੁੜੀ ਨੂੰ ਬਾਬਾ ਮੁਰਾਦ ਸ਼ਾਹ ਸਰਕਾਰ ਪਸੰਦ ਕਰਦੇ ਸੀ, ਪਿਆਰ ਕਰਦੇ ਸੀ, ਜਿੱਥੇ ਉਹ ਜੋਬ ਕਰਦੇ ਹੁੰਦੇ ਸੀ, ਤੇ ਉਸ ਕੁੜੀ ਨੇ ਇਹ ਕਹਿਤਾ ਸੀ ਕਿ ਜੇ ਤੂੰ ਮੇਰੇ ਨਾਲ ਵਿਆਹ ਕਰਾਉਣਾ ਤਾਂ ਪਹਿਲਾਂ ਮੁਸਲਮਾਨ ਬਣ ਜਾ। ਤਾਂ ਕਹਿੰਦੇ ਕਿ ਉਸ ਕੁੜੀ ਦੀ ਮਜ਼ਾਰ ਦਿੱਲੀ ਦੇ ਵਿੱਚ ਬਣੀ ਹੋਈ ਆ, ਕੀ ਤੁਸੀਂ ਜਾਣਦੇ ਹੋ? ਸੋ ਉਸੇ ਕਰਕੇ ਮੈਂ ਅੱਜ ਦੀ ਇਹ ਵੀਡੀਓ ਬਣਾ ਰਿਹਾ ਹਾਂ ਕਿ ਜਿਸ ਲੜਕੀ ਨੇ ਬਾਬਾ ਮੁਰਾਦ ਸ਼ਾਹ ਸਰਕਾਰ ਨੂੰ ਇਹ ਕਿਹਾ ਸੀ ਕਿ ਜੇ ਮੇਰੇ ਨਾਲ ਵਿਆਹ ਕਰਾਉਣਾ ਤਾਂ ਤੈਨੂੰ ਮੁਸਲਮਾਨ ਬਣਨਾ ਪੈਣਾ, ਉਸ ਤੋਂ ਬਾਅਦ ਬਾਬਾ ਮੁਰਾਦ ਸ਼ਾਹ ਸਰਕਾਰ ਜਿਹੜੇ ਨੇ ਕਿ ਸਾਰਾ ਕੁਝ ਛੱਡ ਕੇ nakodar ਵੱਲ ਆ ਚੁੱਕੇ ਸੀ। ਉਸ ਲੜਕੀ ਦੀ ਮਜ਼ਾਰ ਕਹਿੰਦੇ ਦਿੱਲੀ ਦੇ ਵਿੱਚ ਬਣੀ ਹੋਈ ਆ ਅੱਜ ਵੀ। ਨਵਾਬਾਂ ਦੀ ਉਹ ਕੁੜੀ ਸੀਗੀ। ਮੈਨੂੰ ਨਹੀਂ ਪਤਾ ਕਿ ਉਹਨਾਂ ਦੀ ਮਜ਼ਾਰ ਦਿੱਲੀ ਦੇ ਵਿੱਚ ਕਿੱਥੇ ਬਣੀ ਹੋਈ ਆ। ਸੋ ਇਹ ਵੀਡੀਓ ਤੁਸੀਂ ਜਿਹੜੇ ਜਿਹੜੇ ਵੀ ਦੇਖ ਰਹੇ ਹੋ, ਤੁਹਾਡੇ ਚੋਂ ਜਿਹੜਾ ਵੀ ਜਾਣਦਾ ਹੋਇਆ ਕਿ ਦਿੱਲੀ ਦੇ ਵਿੱਚ ਉਹਨਾਂ ਦੀ ਮਜ਼ਾਰ ਬਣੀ ਆ ਜਾਂ ਕਿੱਥੇ ਬਣੀ ਆ, ਮੈਨੂੰ ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ ਤਾਂ ਕਿ ਮੈਂ ਉਸ ਦੇ ਉੱਤੇ ਵੀਡੀਓ ਬਣਾ ਕੇ ਸਾਰਿਆਂ ਦੇ ਨਾਲ ਜ਼ਰੂਰ ਸਾਂਝੀ ਕਰਾਂ। ਸੋ ਇਹ ਅੱਜ ਦੀ ਵੀਡੀਓ ਇਸੇ ਕਰਕੇ ਸੀ। ਜ਼ਰੂਰ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। jai sai ji ਦੀ।